ਜੀ, ਇਹ ਸਾਰੇ ਦੇਖੋ, ਮੇਰਾ ਖਿਆਲ ਆ ਵੀ ਇੱਥੇ ਤੇ ਹੁਣ ਤੇ ਬਾਰਿਸ਼ ਪੈਣ ਡਈ ਆ ਤੇ ਮੇਰੇ ਖਿਆਲ ਬਾਰਿਸ਼ ਤੋਂ ਬਗੈਰ ਵੀ ਇੱਥੇ ਜਿਹੜਾ ਖਲੋਣਾ ਵਾ ਨਾ, ਉਹ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਤੇ ਸਾਨੂੰ ਨਹੀਂ ਸਮਝ ਆਉਣ ਡਈ ਵੀ ਇਹ ਪਰਿਵਾਰ ਦੋਵੇਂ ਜੀ ਵਿਚਾਰੇ ਕਿਸ ਤਰ੍ਹਾਂ ਇੱਥੇ ਆਣ ਕੇ ਤੇ ਰਹਿ ਰਹੇ ਨੇ। ਮੈਂ ਫੇਰ ਇੱਕ ਵਾਰੀ ਤੁਹਾਡੇ ਰਜੇਸ਼ ਦੇ ਚੈਨਲ ਦੇ ਥਰੂ ਫੇਰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਰੇ ਹੀ ਆਣ ਕੇ, ਰਲ ਮਿਲ ਕੇ ਆਣ ਕੇ ਤੇ ਇਹਨਾਂ ਦੀ ਆਣ ਕੇ ਤੇ ਮਦਦ ਕੀਤੀ ਜਾਵੇ।
ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਵਿੱਚ। ਕੱਲ੍ਹ ਰਾਤ ਦੀ ਲਗਾਤਾਰ ਸ਼ਹਿਰ ਧਾਰੀਵਾਲ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਇਸ ਬਾਰਿਸ਼ ਨੇ ਜਿਹੜਾ ਵਾ ਕਈ ਪਰਿਵਾਰਾਂ ਦੇ ਲਈ ਵੱਡੀਆਂ ਮੁਸੀਬਤਾਂ ਖੜ੍ਹੀਆਂ ਕਰ ਦਿੱਤੀਆਂ ਨੇ। ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੀ ਗਾਂਧੀ ਗਰਾਉਂਡ ਦੇ ਨਜ਼ਦੀਕ ਮੋਣੀ ਮੰਦਰ ਆ ਔਰ ਉਹਦੇ ਬਿਲਕੁਲ ਹੀ ਨਜ਼ਦੀਕ ਜਿਹੜਾ ਵਾ ਸਲਮਾਨ ਟੈਂਟ ਹਾਊਸ ਦੀ ਦੁਕਾਨ ਆ। ਉਸ ਦੇ ਬਿਲਕੁਲ ਨਾਲ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਇਹ ਬਜ਼ੁਰਗਾਂ ਦਾ ਘਰ ਵਾ ਔਰ ਘਰ ਦੇ ਹਾਲਾਤ ਜਿਹੜੇ ਆ ਉਹ ਇੰਨੇ ਕੁ ਬੱਤਰ ਹੋ ਚੁੱਕੇ ਆ ਕਿ ਦਿਖਾਉਣ ਲੱਗਿਆਂ ਵੀ ਤੁਹਾਨੂੰ ਜਿਹੜਾ ਵਾ ਉਹ ਡਰ ਆ ਰਿਹਾ ਵਾ। ਪਹਿਲਾਂ ਮੈਂ ਸਭ ਤੋਂ ਕੈਮਰਾਮੈਨ ਨੂੰ ਕਹਾਂਗਾ ਕਿ ਮੇਰੇ ਨਾਲ ਆਓ ਔਰ ਆਜੋ ਬਜ਼ੁਰਗੋ। ਸੋ ਇਹ ਉਹ ਕਮਰਾ ਵਾ ਜਿਹਦੇ ਵਿੱਚ ਬਜ਼ੁਰਗ ਇਹ ਰਹਿੰਦੇ ਆ ਔਰ ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਉੱਪਰ ਕਰਕੇ ਦਿਖਾਓ ਕੀ ਹਾਲਾਤ ਬਣੇ ਹੋਏ ਨੇ। ਲੈਂਟਰ ਤੇ ਕੀ ਆ, ਇਹ ਬਾਲੇ ਸੀਗੇ ਪਏ ਹੋਏ, ਬਾਲੇ ਜਿਹੜੇ ਆ ਉਹ ਡਿੱਗ ਚੁੱਕੇ ਦੇ ਆ। ਲਗਾਤਾਰ ਟਿਪ ਟਿਪ ਪਾਣੀ ਜਿਹੜਾ ਵਾ ਇਸ ਤੋਂ ਥੱਲੇ ਵਗਦਾ ਪਿਆ ਵਾ। ਤੁਸੀਂ ਸੋਚ ਸਕਦੇ ਜੇ ਕਿ ਇਦਾਂ ਦੇ ਹਾਲਾਤਾਂ ਦੇ ਵਿੱਚ ਜਿਹੜਾ ਵਾ ਉਹ ਰਹਿਣਾ ਕਿੰਨਾ ਖਤਰਨਾਕ ਆ। ਇਹ ਥੱਲੇ ਫਰਸ਼ ਵਾ ਜਿਹਦੇ ਵਿੱਚ ਬਾਲਟੀਆਂ ਪਾਣੀ ਦੀਆਂ ਭਰ ਚੁੱਕੀ ਦੀਆਂ, ਮਿੱਟੀ ਦਾ ਢੇਰ ਲੱਗ ਚੁੱਕਿਆ ਦਾ ਵਾ। ਬੇਹੱਦ ਬੱਤਰ ਹਾਲਾਤ ਨੇ। ਕੈਮਰਾਮੈਨ ਨੂੰ ਮੈਂ ਕਹਾਂਗਾ ਇੱਕ ਵਾਰੀ ਫੇਰ ਵਿਖਾਓ ਕਿ ਇਹ ਸ਼ਤੀਰੀਆਂ, ਬਾਲੇ ਜੋ ਵੀ ਕੁਛ ਹੈਗਾ ਵਾ, ਪੂਰੀ ਛੱਤ ਦਿਖਾਓ ਕਿਵੇਂ ਜਿਹੜਾ ਵਾ ਸਭ ਕੁਛ ਡੈਮੇਜ ਹੋ ਚੁੱਕਿਆ ਦਾ ਵਾ। ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਇਹ ਛੱਤ ਜਿਹੜੀ ਆ ਡਿੱਗ ਪੈਣੀ ਆ। ਸੋ ਕੋਸ਼ਿਸ਼ ਕਰਦੇ ਆ ਬਾਹਰ ਆ ਕੇ ਜਿਹੜਾ ਵਾ, ਕਿਉਂਕਿ ਅੰਦਰ ਦੇ ਹਾਲਾਤ ਜਿਹੜੇ ਆ, ਅੰਦਰ ਦੇ ਹਾਲਾਤ ਕਾਫੀ ਡਰਾਵਨੇ ਆ। ਕੋਸ਼ਿਸ਼ ਕਰਦੇ ਆ ਬਾਹਰ ਆ ਕੇ ਜਿਹੜਾ ਵਾ ਉਹ ਇਹਨਾਂ ਬਜ਼ੁਰਗਾਂ ਦੇ ਨਾਲ ਗੱਲ ਕਰਨ ਦੀ। ਕੈਮਰਾ ਉਹ ਸਾਹਮਣੇ ਆਓ। ਹਾਂ, ਸੋ ਸਭ ਤੋਂ ਪਹਿਲਾਂ ਗੱਲ ਕਰਦੇ ਆ। ਹਾਂਜੀ, ਤੁਹਾਡਾ ਕੀ ਨਾਮ ਆ ਜੀ?
ਮੰਗਲਾਲ ਸਿੰਘ ਜੀ।
ਕਦੋਂ ਦੇ ਹਾਲਾਤ ਆ ਤੁਹਾਡੇ ਘਰ ਦੇ
ਇਹ 10-12 ਸਾਲ ਹੋ ਗਏ ਸਾਹਿਬ ਜੀ।
ਕੀ ਮੰਗ ਕਰਦੇ ਜੀ ਸਰਕਾਰ?
ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਰਿਆਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਵਾ, ਸਾਨੂੰ ਕੋਈ ਗ੍ਰਾਂਟ ਦਿੱਤੀ ਜਾਏ ਤੇ ਜਿਹਦਾ ਮਕਾਨ ਦਾ ਲੈਂਟਰ ਪੈ ਜਾਏ।
ਸੋ ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਰਾਤ ਦੇ ਸਮੇਂ ਜਿੱਦਾਂ ਤੇਜ਼ ਬਾਰਿਸ਼ ਹੋ ਰਹੀ ਸੀ, ਡਰ ਨਹੀਂ ਲੱਗ ਰਿਹਾ ਵੀ ਇਹ ਇੰਨੇ ਬੁਰੇ ਹਾਲਾਤ ਆ ਛੱਤ ਦੇ, ਕਿਸੇ ਵੇਲੇ ਵੀ ਡਿੱਗ ਸਕਦੀ?
ਬਹਿ ਕੇ ਰਾਤ ਕੱਟੀ ਆ ਸਾਹਿਬ ਜੀ।
ਸੋ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਕਹਿਣਾ ਵਾ ਕਿ ਉਹਨਾਂ ਨੇ ਰਾਤ ਜਾਗ ਕੇ ਕੱਟੀ ਆ ਡਰ ਨਾਲ, ਪਤਾ ਨਹੀਂ ਕਿ ਕਿਹੜੇ ਵੇਲੇ ਛੱਤ ਜਿਹੜੀ ਆ ਡਿੱਗ ਜਾਣੀ ਆ। ਸੋ ਕੀ ਮੰਗ ਕਰਦੇ ਜੇ? ਕਦੀ ਤੁਸੀਂ ਕੋਸ਼ਿਸ਼ ਕੀਤੀ ਕੋਈ ਲੀਡਰਾਂ ਕੋਲ ਜਾਣ ਦੀ?
ਸਾਹਿਬ ਜੀ, ਆਪਣੇ ਐਮਸੀ ਕੋਲ ਗਏ ਆ, ਉਹ ਕਹਿੰਦੇ ਹੋ ਜਾਣਗੇ। ਉਹ ਕਮੇਟੀ ਘਰ ਗਏ ਆ, ਉਹ ਕਹਿੰਦੇ ਅਜੇ ਪੈਸੇ ਹੈ ਨਹੀਂ ਗੇ। ਉਹ ਅਜੇ ਸਾਨੂੰ ਅਜੇ ਕੋਈ ਉਹਨਾਂ ਨੇ ਗੱਲ।
ਸੋ ਲਗਾਤਾਰ ਇਸ ਬਜ਼ੁਰਗ ਵੱਲੋਂ ਜਿਹੜਾ ਵਾ ਉਹ ਵੱਖ-ਵੱਖ ਥਾਈਂ ਅਪਰੋਚ ਵੀ ਕੀਤੀ ਗਈ ਆ, ਪਰ ਹਾਲਾਤ ਇੰਨੇ ਕੁ ਬੱਤਰ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ। ਇਹ ਸਮਾਜ ਦੀ ਸੱਚਾਈ ਹੈ ਕਿ ਗਰੀਬ ਦੀ ਸਾਰ ਵਾਕਈ ਕੋਈ ਨਹੀਂ ਲੈਂਦਾ। ਗੱਲਬਾਤ ਦੇ ਲਈ ਸਾਡੇ ਨਾਲ ਪ੍ਰਸਿੱਧ ਸਮਾਜ ਸੇਵੀ ਜਿਹੜੇ ਆ, ਸੇਵਾ ਭਾਰਤੀ ਦੇ ਵਿੱਚ ਬਹੁਤ ਲੰਬੇ ਅਰਸੇ ਦੇ ਜੁੜੇ ਹੋਏ ਨੇ, ਪ੍ਰਧਾਨ ਮੁਖਵੰਤ ਨਾਗੀ ਜੀ ਵੀ ਗੱਲਬਾਤ ਲਈ ਮੌਜੂਦ ਨੇ। ਨਾਗੀ ਸਾਹਿਬ, ਬੜੇ ਡਰਾਵਨੇ ਹਾਲਾਤ ਆ, ਮਨ ਬੜਾ ਪਰੇਸ਼ਾਨ ਹੋਇਆ ਵਾ ਇਸ ਬਜ਼ੁਰਗ ਦੇ ਹਾਲਾਤ ਦੇਖ ਕੇ, ਕੀ ਕਹਿਣਾ ਚਾਹੋਗੇ?
ਅਸੀਂ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਵੀ ਜਿਸ ਤਰ੍ਹਾਂ ਇਹਨਾਂ ਦੀ ਹਾਲਾਤ ਵਾ, ਇਹ ਵਿਚਾਰੇ ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਹੀ ਰਾਤ ਸਾਰੀ ਬਹਿ ਬਹਿ ਕੇ ਕੱਟਦੇ ਨੇ ਆਣ ਕੇ, ਤੇ ਸਾਨੂੰ ਸੱਦ ਸੱਦ ਕੇ ਵਿਚਾਰੇ ਵਿਖਾਲਦੇ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਡਾ ਰਹਿਣਾ ਜਿਹੜਾ ਦੁਰਭਰ ਹੋਇਆ ਵਾ। ਕਈ ਵਾਰੀ ਵਿਚਾਰੇ ਨੇ ਇਹਨਾਂ ਕੋਲ, ਸਾਡੇ ਕੋਲ ਵੀ ਲਿਆ ਕੇ ਬਾਲੇ ਬੂਲੇ ਬਦਲੇ ਨੇ, ਲੇਕਿਨ ਛੱਤ ਇੰਨੀ ਕੁ ਮਾੜੀ ਹੋ ਗਈ ਹੋਈ ਆ ਵੀ ਇਹਦਾ ਕੋਈ ਪਤਾ ਨਹੀਂ ਇਹ ਕਿਹੜੇ ਵੇਲੇ ਥੱਲੇ ਆ ਜਾਣੀ ਆ ਤੇ ਇਹਨਾਂ ਕੋਈ ਮਾੜੀ ਘਟਨਾ ਵੀ ਜਿਹੜੀ ਆ ਉਹ ਵਾਪਰ ਸਕਦੀ ਆ। ਇਸ ਕਰਕੇ ਮੈਂ ਫੇਰ ਆਪਣੇ ਵੱਲੋਂ, ਪਰਿਵਾਰ ਵੱਲੋਂ, ਸਾਰੇ ਸ਼ਹਿਰ ਵੱਲੋਂ ਮੈਂ ਬੇਨਤੀ ਕਰਦਾ ਕਿ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਐਸ ਚੈਨਲ ਨੂੰ ਵੇਖਦੇ ਆ ਰਾਜੇਸ਼ ਹੋਣਾਂ ਦੇ ਥਰੂ, ਇਹਨਾਂ ਦੀ ਆਣ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦੀ ਜਿਹੜੀ ਆ ਉਹ ਸਾਰ ਲਈ ਜਾਵੇ। ਸਾਡੇ ਹੀ ਬਾਹਰ ਸ਼ਹਿਰ ਦੇ ਇੱਕ ਪਤਵੰਤੇ ਸੱਜਣ ਨੇ ਸ਼੍ਰੀ ਨੀਰਜ ਮਹਾਜਨ ਜੀ, ਉਹ ਵੀ ਸਾਡੇ ਸਕੂਲ ਵੀ ਬੱਚਿਆਂ, ਗਰੀਬ ਬੱਚਿਆਂ ਨੂੰ ਉਹ ਫੀਸਾਂ ਦਿੰਦੇ ਨੇ ਆਣ ਕੇ। ਮੈਂ ਉਹਨਾਂ ਨੂੰ ਵੀ ਇਸ ਚੈਨਲ ਦੇ ਥਰੂ ਬੇਨਤੀ ਕਰਦਾ ਹਾਂ ਕਿ ਉਹ ਇੱਕ ਵਾਰੀ ਆਣ ਕੇ ਇਸ ਸੱਜਣ ਦਾ, ਵਿਚਾਰੇ ਦਾ, ਬਜ਼ੁਰਗ ਦਾ ਘਰ ਦੇਖਣ ਤੇ ਆ ਕੇ ਵੇਖ ਕੇ ਤੇ ਇਹਨਾਂ ਦੀ ਮਦਦ ਕਰਨ, ਤੇ ਜੋ ਸਾਡੇ ਵੱਲੋਂ ਵੀ ਹੋਊਗਾ ਉਹ ਵੀ ਅਸੀਂ ਵੀ ਇਹਨਾਂ ਦੇ ਨਾਲ ਨਾਲ ਤੁਰ ਕੇ ਇਹਨਾਂ ਦੀ ਮਦਦ ਕਰਾਂਗੇ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਸਮਾਜ ਸੇਵੀ ਮੁਖਵੰਤ ਸਿੰਘ ਨਾਗੀ ਜੀ, ਜਿਨ੍ਹਾਂ ਦਾ ਕਹਿਣਾ ਵਾ ਕਿ ਤਮਾਮ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੂੰ ਇਹਨਾਂ ਨੇ ਅਪੀਲ ਕੀਤੀ ਆ, ਖੁਦ ਵੀ ਮਦਦ ਦੇ ਲਈ ਜਿਹੜਾ ਵਾ ਇਹ ਸਭ ਤੋਂ ਪਹਿਲਾਂ ਅੱਗੇ ਆਏ ਆ। ਔਰ ਪਿਛਲੇ ਸਮੇਂ ਬਾਰੇ ਵੀ ਇਹਨਾਂ ਨੇ ਦੱਸਿਆ ਵਾ ਕਿ ਕਈ ਵਾਰ ਦੋ ਦੋ ਬਾਲੇ ਜਿਹੜੇ ਆ ਉਹ ਇਸ ਬਜ਼ੁਰਗ ਨੂੰ ਦਿੰਦੇ ਰਹੇ ਆ ਤਾਂ ਕਿ ਇਹਦਾ ਟਾਈਮ ਪਾਸ ਹੁੰਦਾ ਰਵੇ, ਪਰ ਹੁਣ ਦੇ ਜਿਹੜੇ ਹਾਲਾਤ ਆ, ਟਾਈਮ ਪਾਸ ਨਹੀਂ ਹੋਣਾ। ਛੱਤ ਡਿੱਗਣ ਦੇ ਕਰੀਬ ਆ ਚੁੱਕੀ ਆ, ਕਿਸੇ ਵੇਲੇ ਵੀ ਸ਼ਹਿਰ ਧਾਰੀਵਾਲ ਦੇ ਵਿੱਚ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਵਾ। ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਚੇਅਰਮੈਨ ਜਗਰੂਪ ਸੇਖਵਾਂ ਨੂੰ ਵੀ ਮੇਰੀ ਅਪੀਲ ਆ ਕਿ ਜੇਕਰ ਮੇਰੀ ਇਸ ਖਬਰ ਨੂੰ ਸੁਣਦੇ ਹੋ ਤੇ ਜ਼ਰੂਰ ਤੁਰੰਤ ਕਾਰਵਾਈ ਕਰਦੇ ਹੋਏ ਇਸ ਬਜ਼ੁਰਗ ਦੇ ਕੋਈ ਰਹਿਣ ਦਾ ਪ੍ਰਬੰਧ ਕਰੋ। ਇਹ ਦੋਵੇਂ ਜੀ ਆ, ਨਾ ਕੋਈ ਇਹਨਾਂ ਦਾ ਬੱਚਾ ਵਾ ਔਰ ਛੱਤ ਜਿਹੜੀ ਆ ਉਹ ਡਿੱਗਣ ਦੇ ਕਰੀਬ ਆ। ਜੇਕਰ ਕੋਈ ਵੱਡਾ ਹਾਦਸਾ ਹੋ ਗਿਆ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਲਗਾਤਾਰ ਜਿਹੜਾ ਵਾ ਮੇਰੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ, ਚਾਹੇ ਉਹ ਚੇਅਰਮੈਨ ਨੀਰਜ ਮਹਾਜਨ ਜੀ ਆ, ਚਾਹੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਆ, ਸਾਰਿਆਂ ਅੱਗੇ ਅਪੀਲ ਆ ਕਿ ਇਸ ਪਰਿਵਾਰ ਦੀ ਮਦਦ ਦੇ ਲਈ ਜਿਹੜਾ ਵਾ ਉਹ ਅੱਗੇ ਆਓ, ਤਾਂ ਜੋ ਇਹ ਜ਼ਿੰਦਗੀ ਦੋ ਜਿਹੜੀਆਂ ਵਾ ਬਜ਼ੁਰਗਾਂ ਦੀਆਂ ਬਚ ਸਕਣ। ਬਾਕੀ ਤਮਾਮ ਖਬਰਾਂ ਲਈ ਤੁਸੀਂ ਦੇਖਦੇ ਰਹੋ Express news net. ਧੰਨਵਾਦ। ਫਿਰ ਕਰਦੇ ਹਾਂ।